ਦੋਸਤੋ, ਤੁਸੀਂ ਦੇਖ ਰਹੇ ਹੋ jagbani, ਮੈਂ ਹਾਂ ਤੁਹਾਡਾ ਆਪਣਾ ਕਸ਼ੀ ਸਿੰਗਲਾ। ਇਸ ਟਾਈਮ ਮੌਜੂਦ ਹਾਂ ਮੋਗਾ ਦੇ ਪਿੰਡ ਚੜਿੱਕ ਵਿਖੇ, ਜਿੱਥੇ ਸ਼ਹੀਦ ਕੁਲਵੰਤ ਸਿੰਘ ਨੂੰ ਬੀਤੇ ਦਿਨੀ ਸਰਕਾਰ ਵੱਲੋਂ ਜਿਹੜਾ ਸੈਨਾ ਮੈਡਲ ਮਿਲਿਆ ਹੈ ਤੇ ਪਿੰਡ ਵਾਸੀਆਂ ਲਈ ਇਹ ਮਾਣ ਦੀ ਗੱਲ ਹੈ। ਅਤੇ ਦੱਸਣਾ ਇਹ ਵੀ ਬਣਦਾ ਹੈ ਕਿ ਉਸਦੇ ਪਿਤਾ ਜਿਹੜੇ ਹੈ, ਜਿਹੜੇ ਬਲਵੰਤ ਸਿੰਘ ਆ, ਉਹ ਵੀ ਸ਼ਹੀਦ ਹੋਏ ਸੀਗੇ ਅਤੇ ਪਰਿਵਾਰ ਵੱਲੋਂ ਹੈ ਜਿਹੜਾ ਕਿ ਇਹ ਜਿਹੜੇ ਬੁੱਤ ਬਣਾਏ ਗਏ ਆ ਕੁਲਵੰਤ ਸਿੰਘ ਅਤੇ ਉਸਦੇ ਪਿਤਾ ਦਾ। ਗੱਲਬਾਤ ਵੀ ਕਰਾਂਗੇ ਪਿੰਡ ਵਾਸੀਆਂ ਨਾਲ ਤੇ ਕਿੰਨਾ ਕੁ ਉਹਨਾਂ ਨੂੰ ਮਾਣ ਮਹਿਸੂਸ ਹੋ ਰਿਹਾ ਹੈ ਕਿ ਜਿਹੜਾ ਕਿ ਜਿਹੜਾ ਬਿ- ਜਿਹੜਾ ਬੁੱਤ ਬਣਾਏ ਗਏ, ਦੋਵੇਂ ਬੁੱਤ ਬਣਾਏ ਗਏ। ਇੱਥੇ ਪੂਰਾ ਪਿੰਡ ਹੈ ਜਿਹੜਾ ਖੁਸ਼ੀ ਦੀ ਲਹਿਰ ਹੈ। ਪਿੰਡ ਦੇ ਵਿੱਚ ਜਿਹੜੇ ਹੈ ਸਾਰੇ ਇਕੱਠੇ ਹੋਏ ਹੈ, ਸ਼ਾਮ ਨੂੰ ਇਕੱਠੇ ਹੋ ਕੇ ਗੱਲਬਾਤ ਕਰਦੇ ਆ ਕਿ ਜਿਹੜਾ ਹੈ ਕਿ ਚੜਿੱਕ ਦਾ ਨਾਮ ਰੋਸ਼ਨ ਕੀਤਾ ਕੁਲਵੰਤ ਸਿੰਘ ਨੇ। ਗੱਲਬਾਤ ਕਰਦੇ ਆ ਸਾਬਕਾ ਜਿਹੜੇ ਆ ਫੌਜੀ, ਉਹਨਾਂ ਨਾਲ ਕੀ ਕਹਿਣਾ ਹੈ। ਬਾਈ ਜੀ, ਕੁਲਵੰਤ ਸਿੰਘ ਨੂੰ ਜਿਹੜਾ ਸੈਨਾ ਮੈਡਲ ਦੇ ਪਰਿਵਾਰ ਨੂੰ ਸੈਨਾ ਮੈਡਲ ਦਿੱਤਾ ਸਰਕਾਰ ਵੱਲੋਂ, ਕੀ ਕਹਿਣਾ ਚਾਹੋਗੇ ਇਸ ਬਾਰੇ?
ਭਾਈ, ਇਸ ਤਰ੍ਹਾਂ ਵੀ ਪਹਿਲਾਂ ਤਾਂ ਮੈਂ ਤੁਹਾਡਾ ਪੱਤਰਕਾਰਾਂ ਦਾ ਬਹੁਤ ਧੰਨਵਾਦ ਕਰਦਾ, ਕਿਉਂਕਿ ਤੁਸੀਂ ਲਗਭਗ ਆਮ ਖਬਰਾਂ ਜੋ ਵਧੀਆ ਸੁੱਚੀਆਂ ਸਾਫ਼ ਸੁਥਰੀਆਂ ਕਵਰ ਕਰਦੇ ਰਹਿੰਦੇ ਆ, ਕੋਈ ਐਕਸੀਡੈਂਟ ਹੋਵੇ, ਕੋਈ ਕਾਂਡ ਹੋਵੇ, ਕੋਈ ਇੱਦਾਂ ਦਾ ਨਾ ਹੋਵੇ। ਉਸ ਤੋਂ ਬਾਅਦ ਦੇਖੋ ਜੀ, ਸਾਨੂੰ ਮਾਣ ਵੀ ਬਹੁਤ ਹੈ ਤੇ ਦੁੱਖ ਵੀ ਬਹੁਤ ਹੈ। ਮਾਣ ਤਾਂ ਇਹ ਹੈ ਕਿ ਬਲਦੇਵ ਸਿੰਘ, ਜੋ ਬਲਦੇਵ ਸਿੰਘ ਹੈ, ਕਾਰਗਲ ਦੇ ਵਿੱਚ ਸ਼ਹੀਦ ਹੋ ਗਏ ਸੀਗੇ। ਉਸ ਤੋਂ ਬਾਅਦ ਉਹਨਾਂ ਦਾ ਲੜਕਾ ਕੁਲਵੰਤ ਸਿੰਘ, ਉਹ ਵੀ ਪੁੰਛ ਰਜੌਰੀ ਆਰ ਆਰ ਦੇ ਵਿੱਚ ਗਿਆ ਸੀ, ਉੱਥੇ ਸ਼ਹੀਦ ਹੋ ਗਿਆ। ਤੁਸੀਂ ਦੇਖਿਆ ਹੋਣਾ ਕਿ ਇੱਕ ਗੱਡੀ ਦੇ ਵਿੱਚ ਚੰਗੀ ਡਿਵੈਲਪਮੈਂਟ ਹੋਈ ਸੀਗੀ, ਫਾਇਰਿੰਗ ਹੋਇਆ ਸੀਗਾ, ਉਹਦੇ ਨਾਲ ਫਾਇਰਿੰਗ ਨਾਲ ਗੱਡੀ ਵਿੱਚ ਅੱਗ ਲੱਗ ਗਈ ਸੀ। ਉਸੇ ਗੱਡੀ ਵਿੱਚ ਇਹ ਵੀ ਸੀਗਾ ਜੋ ਕਿ ਭਾਂਬੜ ਉੱਡ ਰਹੇ ਸੀ। ਉਸ ਤੋਂ ਬਾਅਦ ਵੀ ਇਹਨੇ ਬਾਅਦ ਛਾਲ ਮਾਰਦੇ ਮਾਰਦੇ ਦੋ ਫਾਇਰ ਕੀਤੇ। ਫਾਇਰ ਕਰਨ ਤੋਂ ਬਾਅਦ ਉਸ ਤੋਂ ਬਾਅਦ ਇੱਕ ਪੱਥਰ ਸੀਗਾ, ਉਹਦੇ ਤੇ ਡਿੱਗ ਪਿਆ ਤੇ ਕਾਫੀ ਜਲ ਚੁੱਕਿਆ ਸੀਗਾ, ਫਾਇਰਿੰਗ ਹੋ ਚੁੱਕੀ ਸੀਗੀ ਤੇ ਸ਼ਹੀਦ ਹੋ ਗਿਆ। ਸਾਨੂੰ ਹੁਣ ਮਾਣ ਇਹ ਹੈ ਕਿ ਇਹਦਾ ਸੈਨਾ ਮੈਡਲ ਮਿਲਿਆ, ਕਿਉਂਕਿ ਇਹ ਸ਼ਹੀਦਾਂ ਦਾ ਪਿੰਡ ਹੈ। ਪਹਿਲਾਂ ਵੀ ਇੱਕ ਸਾਡੇ ਲਖਵੀਰ ਸਿੰਘ ਹੈ, ਉਹਨੂੰ ਵੀ ਸੈਨਾ ਮੈਡਲ ਮਿਲਿਆ। ਬਾਕੀ ਹੁਣ ਦੇਖੋ, ਪਿਓ ਤੇ ਪੁੱਤ ਦਾ ਬੁੱਤ ਲੱਗਾ ਹੈ। ਸਾਨੂੰ ਇੰਨੀ ਮਾਣ ਵਾਲੀ ਗੱਲ ਹੈ। ਪਹਿਲੀ ਗੱਲ ਤਾਂ ਇਹ ਹੈ ਕਿ ਇਹਨਾਂ ਦੇ ਪਿਓ ਪੁੱਤ ਦੇ ਬੁੱਤ ਲੱਗੇ ਆ, ਦੁੱਖ ਬਹੁਤ ਹੈ, ਪਰ ਇਹਨਾਂ ਨੇ ਸ਼ਹੀਦੀ ਪ੍ਰਾਪਤ ਕਰੀ ਹੈ, ਖੁਸ਼ੀ ਬਹੁਤ ਹੈ। ਫਿਰ ਸੈਨਾ ਮੈਡਲ ਮਿਲਿਆ, ਉਸ ਤੋਂ ਬਾਅਦ ਇੰਡੀਆ ਗੇਟ ਤੇ ਨਾਂ ਲਿਖਿਆ ਗਿਆ ਇਹਨਾਂ ਦਾ, ਇਹ ਬੜੇ ਮਾਣ ਵਾਲੀ ਗੱਲ ਹੈ, ਪਿੰਡ ਨੂੰ ਬਹੁਤ ਮਾਣ ਹੈ।
ਮੁੱਖ ਮੰਤਰੀ ਭਗਵੰਤ ਮਾਨ ਵੀ ਆਏ ਸੀ, ਚੈੱਕ ਵੀ ਦਿੱਤਾ ਗਿਆ ਹੈ। ਕਿੰਨੇ ਦਾ ਚੈੱਕ ਸੀਗਾ ਤੇ ਉਹ ਪੈਸੇ ਕਿੱਥੇ ਵਰਤੇ ਗਏ ਪਰਿਵਾਰ ਵੱਲੋਂ?
ਦੇਖੋ ਜੀ, ਇਸ ਤਰ੍ਹਾਂ ਹੈ, ਜਿਹੜਾ ਇੱਕ ਕਰੋੜ ਰੁਪਈਆ, ਮੈਂ ਪੰਜਾਬ ਗੌਰਮੈਂਟ ਦਾ ਬਹੁਤ ਧੰਨਵਾਦ ਕਰਦਾ ਕਿਉਂਕਿ ਅੱਜ ਤੱਕ ਕਿਸੇ ਵੀ ਗੌਰਮੈਂਟ ਨੇ ਇੰਨਾ ਪੈਸਾ ਨਹੀਂ ਦਿੱਤਾ ਜਿੰਨਾ ਪੰਜਾਬ ਗੌਰਮੈਂਟ ਭਗਵੰਤ ਮਾਨ ਜੀ ਉਹਨਾਂ ਨੇ ਇੱਕ ਕਰੋੜ ਰੁਪਈਆ ਦਿੱਤਾ। ਉਹ ਇੱਕ ਕਰੋੜ ਰੁਪਈਏ ਨਾਲ ਘਾਟਾ ਤਾਂ ਨਹੀਂ ਪੂਰਾ ਹੁੰਦਾ, ਪਰ ਫਿਰ ਵੀ ਪਰਿਵਾਰ ਵਾਸਤੇ ਬਹੁਤ ਟਾਈਮ ਪਾਸ ਹੋ ਸਕਦਾ। ਉਹਦੇ ਵਿੱਚੋਂ ਜੋ ਕਿ ਉਹਨਾਂ ਦੀ ਘਰਵਾਲੀ ਸੀ ਕੁਲਵੰਤ ਸਿੰਘ ਦੇ, ਬਲਦੇਵ ਸਿੰਘ ਦੀ ਨੂੰਹ, ਸੱਠ ਲੱਖ ਰੁਪਈਆ ਉਹਨੂੰ ਦਿੱਤਾ ਗਿਆ, ਚਾਲੀ ਲੱਖ ਰੁਪਈਆ ਉਹਦੀ ਮਾਤਾ ਨੂੰ ਕੁਲਵੰਤ ਸਿੰਘ ਨੂੰ ਦੇ ਦਿੱਤਾ ਗਿਆ।
ਫਿਰ ਅਸੀਂ ਉਹਦੇ ਨਾਲ ਇੱਕ ਫਾਈਲਾਂ ਬਣਾਈਆਂ ਸੀ, ਪੰਜ ਫਾਈਲਾਂ ਤਿਆਰ ਕਰੀਆਂ ਸੀਗੀਆਂ, ਪੰਜ ਮੰਗਾਂ ਕਰੀਆਂ ਸੀ। ਇੱਕ ਤਾਂ ਬੁੱਤ ਲੱਗਣੇ ਚਾਹੀਦੇ ਆ, ਨੰਬਰ ਦੋ ਕਮਿਊਨਿਟੀ ਹਾਲ ਬਣਨਾ ਚਾਹੀਦਾ, ਉਦੋਂ ਬਾਅਦ ਸਟੇਡੀਅਮ ਬਣਨਾ ਚਾਹੀਦਾ, ਸਰਕਾਰੀ ਹਸਪਤਾਲ ਬਣਨਾ ਚਾਹੀਦਾ। ਪਰ ਉਹ ਹਲੇ ਮੰਗ ਪੂਰੀ ਨਹੀਂ ਹੋਈ, ਆਉਣ ਵਾਲੇ ਟਾਈਮ ਹੋ ਸਕਦੀ ਹੈ ਕਿਉਂਕਿ ਗੌਰਮੈਂਟ ਦਾ ਹਲੇ ਢਾਈ ਸਾਲ ਟਾਈਮ ਬਾਕੀ ਹੈ।
ਹੋਰ ਕੀ ਕਿਸ ਤਰ੍ਹਾਂ ਦੇ ਜਿਹੜੇ ਪਿੰਡ ਵਾਸੀਆਂ ਵੱਲੋਂ ਇਹਨਾਂ ਵਾਸਤੇ ਕੀ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ ਤੁਸੀਂ? ਆਮ ਜਿਹੜੇ ਲੋਕੀ ਨਸ਼ੇ ਜਿਹੜੇ ਮੁੰਡੇ ਆ, ਨੌਜਵਾਨ ਹਜੇ ਵੀ ਨਸ਼ਿਆਂ ਵੱਲ ਜਾ ਰਹੇ ਆ ਤੇ ਸੈਨਾ ਵੱਲ ਘੱਟ ਧਿਆਨ ਹੈ ਇੱਧਰਲੇ ਪਾਸੇ।
ਦੇਖੋ ਦੇਖੋ ਜੀ, ਮੈਂ ਤਾਂ ਇਹ ਕਹੂੰਗਾ ਸਰਕਾਰ ਨੂੰ ਸਭ ਤੋਂ ਪਹਿਲਾਂ ਇਹ ਬੁੱਤ ਸਥਾਪਿਤ ਕਰਨੇ ਚਾਹੀਦੇ ਸੀ, ਕਿਉਂਕਿ ਜਿਹੜੇ ਨਸ਼ਾ ਨਸ਼ਾ ਜਿਹੜਾ ਹੈ ਪੰਜਾਬ ਨੂੰ ਖਾ ਰਿਹਾ, ਕਿਉਂਕਿ ਬੁੱਤ ਲੱਗੇ ਹੋਣ ਚੰਗਾ, ਦੂਰ ਦੀ ਜਵਾਨ ਜਾਂਦੇ ਹੈ, ਵੇਖਦੇ ਹੈ, ਉਹਨਾਂ ਨੂੰ ਮਨ ਦੇ ਵਿੱਚ ਫਖਰ ਹੁੰਦਾ ਹੈ। ਫਖਰ ਹੋਣ ਤੋਂ ਬਾਅਦ ਉਹ ਦੇਖੋ ਗਰਾਊਂਡ ਦੇ ਵਿੱਚ ਆਪਣੀ ਪ੍ਰੈਕਟਿਸ ਕਰਨ, ਪੁਲਿਸ 'ਚ ਭਰਤੀ ਹੋਣ, ਫੌਜ 'ਚ ਭਰਤੀ ਹੋਣ। ਪਰ ਇਹ ਚੀਜ਼ਾਂ ਨੂੰ ਗੌਰਮੈਂਟ ਨੂੰ, ਕੋਈ ਵੀ ਗੌਰਮੈਂਟ ਆਵੇ, ਇਹ ਪਹਿਲੇ ਨੰਬਰ 'ਤੇ ਸੋਚਣਾ ਚਾਹੀਦਾ।
ਮਾਤਾ ਜੀ, ਤੁਹਾਡੇ ਬੇਟੇ ਅਤੇ ਪਤੀ ਜਿਹੜੇ ਸ਼ਹੀਦ ਹੋਏ ਆ ਦੇਸ਼ ਲਈ, ਕਿਸ ਤਰ੍ਹਾਂ ਦਾ ਮਾਣ ਮਹਿਸੂਸ ਹੋ ਰਿਹਾ ਤੁਹਾਨੂੰ?
ਮੈਨੂੰ ਮਾਣ ਵੀ ਬਹੁਤ ਆ ਜੀ ਅਤੇ ਦੁੱਖ ਵੀ ਬਹੁਤ ਵੱਡਾ ਜੀ।
ਦੁੱਖ ਕਿਸ ਗੱਲ ਦਾ ਤੁਹਾਨੂੰ?
ਦੁੱਖ ਜੀ, ਮੈਨੂੰ ਐਂ ਨਹੀਂ ਪਤਾ ਸੀਗਾ ਵੀ ਪਿਓ ਪੁੱਤਾਂ ਨੇ ਇੱਕ ਰਾਹ ਹੀ ਚਲੇ ਜਾਣਾ।
ਪਹਿਲਾਂ ਘਰ ਵਾਲਾ ਚਲਾ ਗਿਆ, ਫਿਰ ਤੁਸੀਂ ਕਿਸ ਤਰ੍ਹਾਂ ਜਿਗਰਾ ਬਣਾ ਕੇ ਆਪਦੇ ਜਿਹੜੇ ਬੇਟੇ ਨੂੰ ਫੌਜ ਦੇ ਵਿੱਚ?
ਫਿਰ ਬਹੁਤ ਵੱਡਾ ਜਿਗਰਾ ਬਣਾ ਕੇ ਜੀ ਮੈਂ ਭਰਤੀ ਕਰਾ ਕੇ ਆਈ ਹਾਂ, ਵੱਡਾ ਜਿਗਰਾ ਕਰਕੇ। ਐਂ ਨਹੀਂ ਪਤਾ ਸੀਗਾ ਵੀ ਪੁੱਤ ਨੇ ਵੀ ਮੈਨੂੰ ਧੋਖਾ ਦੇ ਜਾਣਾ।
ਮਾਨ ਸਰਕਾਰ ਵੱਲੋਂ ਪੈਸੇ ਵੀ ਦਿੱਤੇ ਗਏ ਸੀ, ਸ਼ਹੀਦ ਹੋਏ ਸੀਗੇ,
ਹਾਂ ਜੀ, ਦਿੱਤੇ ਆ ਜੀ, ਲੱਖ ਰੁਪਈਆ ਦੇ ਕੇ ਗਿਆ ਜੀ। ਇੱਕ ਨਾ ਕਰੋੜ ਰੁਪਈਆ।
ਕਿੰਨੇ ਪੈਸੇ ਦੇ ਗਏ ਸੀ? ਉਹਦੇ ਪੈਸਿਆਂ ਦਾ ਕੀ ਕੀਤਾ ਤੁਸੀਂ?
ਉਹਦੇ ਪੈਸਿਆਂ ਦਾ ਜਿਹੜਾ ਮੈਨੂੰ ਚਾਲੀ ਲੱਖ ਮਿਲਿਆ ਜੀ, ਮੈਂ ਉਹਦੇ ਵਿੱਚੋਂ ਆਹ ਬੁੱਤ ਬਣਵਾਏ ਆ ਜੀ, ਭਰਤ ਪਵਾਈ ਆ ਅਤੇ ਆ ਜਾਲੀਆਂ ਵੀ ਕਰਵਾਈਆਂ।
ਤੇ ਜਿਹੜੀ ਘਰ ਵਾਲੀ ਹੈ ਇਹਦੀ, ਜਿਹੜੀ ਸੀ ਕੁਲਵੰਤ ਸਿੰਘ ਦੀ ਘਰ ਵਾਲੀ,
ਮੈਂ ਤਾਂ ਜੀ ਘਰ ਵਾਲੀ ਨੂੰ ਹੁਣ ਉਹਨੂੰ ਆਪ ਨੂੰ ਵੀ ਪਤਾ ਸੀਗਾ। ਹੁਣ ਜਿਹੜੀ ਪਹਿਲੋਂ ਖਬਰ ਦਿੱਤੀ ਗਈ ਆ, ਉਹਨੇ ਬਹੁਤ ਵੱਡਾ ਉਹਨੇ ਇੱਕ ਹਿਸਾਬ ਦਾ ਦੁੱਖ ਮੰਨਿਆ ਵੀ ਮੈਨੂੰ ਕਾਹਤੋਂ ਐਂ ਕਿਹਾ ਏ। ਪਰ ਜਿਹੜੀ ਗੱਲ ਆ ਸੱਚੀ ਆ ਜੀ, ਉਹ ਸੱਚੀ ਕਹੀ ਜਾਂਦੀ ਆ। ਜਦੋਂ ਮੈਂ ਲਾਏ ਆ ਤਾਂ ਜੇ ਮੈਂ ਹੀ ਕਹਿਣਾ ਜੇ ਮੈਂ ਲਾਏ, ਮੈਂ ਹੁਣ ਐਵੇਂ ਨੂੰਹ ਨੂੰ ਕਿਵੇਂ ਕਹੀ ਜਾਂ ਮੇਰੀ ਨੂੰਹ ਨੇ ਲਾਏ ਆ। ਮੈਂ ਨੂੰਹ ਨੂੰ ਹਜੇ ਵੀ ਨਹੀਂ ਕਹਿੰਦੀ ਵੀ ਮੇਰੀ ਨੂੰਹ ਲਾਵੇ। ਜਦੋਂ ਮੈਂ ਅੱਗੇ ਇੰਨਾ ਕਰ ਲਿਆ, ਮੈਂ ਹੁਣ ਵੀ ਲਾਉਂਗੀ। ਮੈਂ ਤਾਂ ਕਰੂੰਗੀ ਜੀ, ਮੈਂ ਤਾਂ ਲਾਉਣਾ ਹੀ ਆ।
ਕਿਸ ਤਰ੍ਹਾਂ
ਮੇਰਾ ਪੁੱਤ ਸੀ ਅਤੇ ਮੇਰਾ ਪਤੀ ਸੀਗਾ।
ਕਿਸ ਤਰ੍ਹਾਂ ਤੁਹਾਡਾ ਟਾਈਮ ਜਿਹੜਾ ਪਾਸ ਹੁੰਦਾ ਹੈ, ਕਿਸ ਤਰ੍ਹਾਂ ਇੱਥੇ
ਟਾਈਮ ਪਾਸ ਹੁੰਦਾ ਜੀ, ਬਸ ਆ ਜਿਹੜਾ ਮੈਨੂੰ ਵੱਡਾ ਆਸਰਾ ਪੁੱਤ ਦਾ ਸੀਗਾ ਜੀ, ਇਹ ਵੀ ਅੱਜ ਦੁਨੀਆਂ ਤੋਂ ਚਲਿਆ ਗਿਆ। ਅੱਜ ਮੈਨੂੰ ਕੁਛ ਨਹੀਂ ਦੀਂਦਾ ਗਾ ਮੂਹਰੇ ਜੀ। ਬਹੁਤ ਵੱਡਾ ਦੁੱਖ ਆ ਮੈਨੂੰ, ਇਹਨਾਂ ਦੇ ਮਾਣ ਵੀ ਬਹੁਤ ਆ ਅਤੇ ਦੁੱਖ ਵੀ ਬਹੁਤ।
ਦੇਖਿਆ ਤੁਸੀਂ ਆਪ ਸ਼ਾਲ ਆ ਸ਼ਾਲ ਲਿਆ ਕੇ ਸਾਫ਼ ਕਰਦੇ ਹੋ ਬੁੱਤਾਂ ਨੂੰ,
ਹਾਂ ਜੀ, ਮੈਂ ਤਾਂ ਸਵੇਰੇ ਆਉਂਦੀ, ਛੇ ਵਜੇ ਦੇ ਨਾਲ ਆਉਂਦੀ ਹਾਂ, ਸਾਫ਼ ਕਰਕੇ ਜਾਂਦੀ, ਧੂਫ ਬੱਤੀ ਲਾ ਕੇ ਜਾਂਦੀ, ਝਾੜੂ ਲਾ ਕੇ ਜਾਂਦੀ ਹਾਂ, ਰੋ ਕੇ ਵੀ ਜਾਂਦੀ ਇਹਨਾਂ ਦੇ ਕੋਲੇ ਵੀ ਮੈਨੂੰ ਤੁਸੀਂ ਐਡੇ ਵੱਡੇ ਦੁੱਖ ਨਾ।
ਦਿਲ ਦੀ ਗੱਲ ਕਿੰਨਾ ਕਰਦੇ ਹੋ?
ਬਹੁਤ ਦਿਲ ਦੀ ਗੱਲ ਮੈਂ ਕਰਦੀ ਹਾਂ ਪੁੱਤ ਦੇ ਨਾਲ ਵੀ ਪੁੱਤ ਅੱਜ ਮੇਰਾ ਦੁੱਖ ਤੂੰ ਹੀ ਸੁਣਨ ਵਾਲਾ ਸੀਗਾ ਅਤੇ ਪੁੱਤ ਤੂੰ ਹੀ ਮੈਥੋਂ ਦੂਰ ਹੋ ਗਿਆ।
ਅੱਜ ਮੇਰਾ ਕੁਛ ਨਹੀਂ ਰਹਿ ਗਿਆ ਗਾ।
ਪਿੰਡ ਦੇ ਵਿੱਚ ਹੋਰ ਵੀ ਮੌਜੂਦ ਹੈ ਜਿਹੜੇ ਕੁਲਵੰਤ ਸਿੰਘ ਦੇ ਜਿਹੜੇ ਸਾਥੀ ਆ, ਉਹ ਵੀ ਫੌਜ ਦੇ ਵਿੱਚ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਉਹਨਾਂ ਦਾ ਕੀ ਕਹਿਣਾ ਹੈ। ਬਾਈ ਜੀ, ਪਹਿਲਾਂ ਤਾਂ ਕੁਲਵੰਤ ਸਿੰਘ ਜਿਹੜਾ ਹੈ ਉਹਨਾਂ ਨੂੰ ਮੈਡਲ ਦਿੱਤਾ ਗਿਆ ਸਰਕਾਰ ਵੱਲੋਂ, ਕੀ ਕਹਿਣਾ ਚਾਹੋਗੇ ਇਸ ਬਾਰੇ?
ਜੀ, ਜਿਹੜਾ ਸੈਨਾ ਮੈਡਲ ਦੇ ਨਾਲ ਸਨਮਾਨਿਤ ਕੀਤਾ ਗਿਆ ਕੁਲਵੰਤ ਸਿੰਘ ਨੂੰ, ਇਹ ਸਾਨੂੰ ਬੜੀ ਖੁਸ਼ੀ ਦੀ ਗੱਲ ਆ ਤੇ ਬੜਾ ਮਾਣ ਆ ਕਿ ਸਾਡੇ ਪਿੰਡ ਦੇ ਵਿੱਚ ਇੱਕ ਜਵਾਨ ਜੋ ਸ਼ਹੀਦ ਹੋਏ ਤੇ ਸੈਨਾ ਮੈਡਲ ਦੇ ਨਾਲ ਉਹਨਾਂ ਨੂੰ ਸੈਂਟਰ ਸਰਕਾਰ ਨੇ ਸਨਮਾਨਿਤ ਕੀਤਾ। ਸਾਡੇ ਬੜੀ ਸਾਡੇ ਲਈ ਬੜੀ ਗੌਰਵ ਦੀ ਗੱਲ ਆ ਤੇ ਬੜੇ ਮਾਣ ਦੀ ਗੱਲ ਆ ਸਾਡੇ ਪਿੰਡ ਲਈ ਤੇ ਸਾਡੇ ਇਲਾਕੇ ਲਈ।
ਕਿਸ ਤਰ੍ਹਾਂ ਦੀ ਨੇਚਰ ਸੀਗੀ ਉਹਦੀ, ਤੁਹਾਡੇ ਨਾਲ ਮਤਲਬ ਵਿਚਰਦਾ ਹੋਊਗਾ, ਗੱਲਬਾਤ ਕਰਦੇ ਹੋਵੋਗੇ ਤੁਸੀਂ?
ਜੀ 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 ਅਸੀਂ ਪਹਿਲਾਂ ਪੜ੍ਹਾਈ ਤੋਂ ਲੈ ਕੇ, ਫਸਟ ਕਲਾਸ ਤੋਂ ਲੈ ਕੇ ਆਰਮੀ ਦੇ ਵਿੱਚ ਜਾਣ ਤੱਕ ਦਾ ਸਫ਼ਰ ਸਾਡਾ ਇਕੱਠਿਆਂ ਦਾ ਰਿਹਾ ਜੀ। ਜਦੋਂ ਅਸੀਂ ਭਰਤੀ ਹੋਏ ਜੀ, ਭਰਤੀ ਹੋਣ ਤੋਂ ਬਾਅਦ ਕੁਝ ਟਾਈਮ ਅਸੀਂ ਟ੍ਰੇਨਿੰਗ ਦੇ ਵਿੱਚ ਵੀ ਇਕੱਠੇ ਰਹੇ। ਮੈਂ ਫਾਈਵ ਸਿਖਲਾਈ ਇਨਫੈਂਟਰੀ ਨੂੰ ਚਲਾ ਗਿਆ ਤੇ ਉਹ ਫੋਰ ਸਿਖਲਾਈ ਇਨਫੈਂਟਰੀ ਨੂੰ ਚਲਾ ਗਿਆ। ਜੇ ਉਹਨਾਂ ਦੇ ਨੇਚਰ ਦੀ ਗੱਲ ਕਰੀਏ ਤਾਂ ਇੰਨਾ ਕੁ ਸ਼ਾਂਤ ਸੁਭਾਅ ਉਹਨਾਂ ਦਾ, ਇੰਨਾ ਕੁ ਜਾਣੀ ਕਿ ਵਧੀਆ ਇਨਸਾਨ ਸੀ, ਬਹੁਤ ਸ਼ਾਂਤ ਸੁਭਾਅ, ਹਸਮੁਖ, ਚੌਵੀ ਘੰਟੇ ਹੱਸਦੇ ਰਹਿੰਦੇ ਸੀ ਤੇ ਉਦਾਸੀ ਕਦੇ ਉਹਨਾਂ ਦੇ ਚਿਹਰੇ ਤੇ ਅਸੀਂ ਵੇਖਣ ਨੂੰ ਨਹੀਂ ਮਿਲਦੀ ਸੀ। ਜੇ ਕਿਤੇ ਦੁੱਖ ਦੀ ਵੀ ਗੱਲ ਹੁੰਦੀ ਸੀ ਤਾਂ ਹੱਸ ਕੇ ਟਾਲਣ ਵਾਲਾ ਬੰਦਾ ਸੀ। ਬਹੁਤ ਵਧੀਆ ਨੇਚਰ ਸੀ ਜੀ, ਬਹੁਤ ਘੈਂਟ ਇਨਸਾਨ ਸੀ।
ਹਜੇ ਵੀ ਜਿਹੜਾ ਫੌਜ ਤੋਂ ਦੂਰ ਰਹਿ ਰਹੇ ਆ, ਉਹ ਨੌਜਵਾਨਾਂ ਨੂੰ ਕੀ ਅਪੀਲ ਕਰੋਗੇ ਤੁਸੀਂ?
ਨੌਜਵਾਨਾਂ ਨੂੰ ਅਪੀਲ ਤਾਂ ਇਹੀ ਕਰਾਂਗੇ ਜੀ ਕਿ ਨਸ਼ਿਆਂ ਦੇ ਵਿੱਚ ਤਾਂ ਕੁਛ ਨਹੀਂ ਰੱਖਿਆ ਜੀ, ਜ਼ਿੰਦਗੀ ਬਰਬਾਦ ਹੀ ਹੈ ਨਸ਼ਿਆਂ ਦੇ ਵਿੱਚ। ਸਭ ਤੋਂ ਵੱਡੀ ਕਮਜ਼ੋਰੀ ਸਰਕਾਰਾਂ ਦੀ ਵੀ ਹੈ ਜੀ ਇਹਦੇ ਵਿੱਚ। ਸਰਕਾਰਾਂ ਜੇ ਅਗਨੀਵੀਰ ਸਕੀਮ, ਅਗਨੀਵੀਰ ਵਰਗੀਆਂ ਸਕੀਮਾਂ ਲੈ ਕੇ ਆਉਂਦੀਆਂ ਤਾਂ ਜਵਾਨ ਟੁੱਟਦੇ ਆ ਜੀ। ਅਗਨੀਵੀਰ ਸਕੀਮ ਨਹੀਂ ਹੋਣੀ ਚਾਹੀਦੀ ਜੀ ਤੇ ਜਵਾਨ ਆਪਣੇ ਆਪ ਤਿਆਰੀ ਕਰਨਗੇ ਜੀ। ਪਹਿਲਾਂ ਨਾਲੋਂ ਦੇਖੋ ਜੀ, ਜਦੋਂ ਅਗਨੀਵੀਰ ਸਕੀਮ ਨਹੀਂ ਸੀ, ਪੱਕੇ ਪੱਕੇ ਫੌਜੀ ਹੁੰਦੇ ਸੀਗੇ ਜੀ, ਉਸ ਟਾਈਮ ਦੇ ਉੱਤੇ ਸਾਡੇ ਗਰਾਊਂਡ ਦੇ ਵਿੱਚ ਰੌਣਕਾਂ ਲੱਗੀਆਂ ਹੁੰਦੀਆਂ ਸੀ, ਬੱਚੇ ਤੇ ਮਤਲਬ ਜਾਣੀ ਕਿ ਇੰਨੀ ਕੁ ਜ਼ਿਆਦਾ ਭੀੜ ਹੁੰਦੀ ਸੀ ਗਰਾਊਂਡਾਂ ਦੇ ਵਿੱਚ ਪ੍ਰੈਕਟਿਸ ਕਰਨ ਲਈ, ਇੱਕ ਦੂਜੇ ਨਾਲ ਜਿੱਦ ਜਿੱਦ ਕੇ ਪ੍ਰੈਕਟਿਸ ਕਰਦੇ ਸੀ। ਅੱਜ ਦੇ ਟਾਈਮ ਤੁਸੀਂ ਗਰਾਊਂਡਾਂ ਦੇ ਵਿੱਚ ਜਾ ਕੇ ਦੇਖੋ ਜੀ, ਇਹ ਪੰਜਾਬ ਦੇ ਸਾਰੇ ਹੀ ਗਰਾਊਂਡ ਖਾਲੀ ਪਏ ਆ ਜੀ। ਬੱਚਿਆਂ ਦਾ ਇੰਟਰਸਟ ਆਰਮੀ ਵਾਲੇ ਪਾਸਿਓਂ ਬਿਲਕੁਲ ਟੁੱਟ ਚੁੱਕਿਆ ਜੀ। ਸਾਡੀ ਅਪੀਲ ਸਰਕਾਰਾਂ ਨੂੰ ਇਹੀ ਆ ਕਿ ਇਹ ਅਗਨੀਵੀਰ ਪ੍ਰਥਾ ਜਿਹੜੀ ਇਹਨੂੰ ਖਤਮ ਕੀਤਾ ਜਾਵੇ ਤੇ ਜਿਹੜੇ ਜਵਾਨ ਆ ਸਾਡੇ ਇਹ ਪੱਕੇ ਹੋਣੇ ਚਾਹੀਦੇ ਆ ਜੀ, ਇਹ ਪੱਕੇ ਹੀ ਭਰਤੀ ਹੋਣੇ ਚਾਹੀਦੇ ਆ, ਨਾ ਕਿ ਚਾਰ ਸਾਲਾਂ ਵਾਸਤੇ। ਬੱਚੇ ਚਾਰ ਸਾਲ ਲਈ ਜਾਂਦੇ ਆ, ਉਹ ਬੱਚੇ ਚਾਰ ਸਾਲ ਲਾਉਣ ਤੋਂ ਬਾਅਦ ਉਹਨਾਂ ਦਾ ਕੋਈ ਫਿਊਚਰ ਨਹੀਂ ਆ ਜੀ। ਦੇ ਕੇ ਬਾਰਾਂ ਲੱਖ ਰੁਪਈਆ ਉਹਨਾਂ ਨੂੰ ਘਰ ਤੋਰ ਦਿੰਦੇ, ਬਾਰਾਂ ਲੱਖ ਦੇ ਨਾਲ ਕੋਈ ਜ਼ਿੰਦਗੀ ਨਹੀਂ ਨਿਕਲਦੀ ਜੀ। ਸਾਡੀ ਅਪੀਲ ਇਹੀ ਆ ਜੀ, ਅਗਨੀ ਜਿਹੜੀ ਅਗਨੀ ਪ੍ਰਥਾ ਇਹ ਖਤਮ ਹੋਣੀ ਚਾਹੀਦੀ ਹੈ ਤੇ ਬੱਚੇ ਆਪਣੇ ਆਪ ਹੀ ਇੰਟਰਸਟਡ ਹੋਣਗੇ ਜੀ ਉਸ ਪਾਸੇ।
ਪੰਜਾਬ ਕੇਸਰੀ jagbani ਟੀਮ ਲਈ ਮੋਗਾ ਤੋਂ ਕਸ਼ੀ ਸਿੰਗਲਾ ਦੀ ਰਿਪੋਰਟ।